ਮੂਲੀ ਵਾਲੇ ਪਰੌਂਠੇ ਚੱਲਣਗੇ।
ਮੂਲੀ ਵਾਲਾ ਪਰੌਠਾ 15 ਦਾ।
ਠੀਕ ਹੈ ਜੀ।
ਉਹ ਤੁਸੀਂ ਵੀ ਜਾ ਕੇ ਦਿਖਾ ਸਕਦੇ।
ਇੰਨੀ ਨੇੜੇ ਕਿਉਂ ਵੱਢੀ ਨਾ ਇਹ?
ਇਹ ਬਾਹਰ ਜਾਂਦੀ ਹੈ।
ਯਾਰ, ਇੰਨੀ ਨੇੜੋਂ ਨਾ ਵੱਢ।
ਇਹਨੂੰ ਮੱਛਰ ਜਿਹਾ ਪੈ ਗਿਆ ਆ, ਚੈੱਕ ਕਰ ਸਕਦੇ ਹੋ। ਇਹਦੇ ਉੱਤੇ ਆਪਾਂ ਦੋਸਤੋ ਇਹ ਤੋਂ ਬਾਅਦ ਛਿੜਕਾਂਗੇ ਲੱਸੀ। ਹੋਗੀਆਂ ਤਾਂ ਠੀਕ ਹੈ, ਨਹੀਂ ਹੋਗੀਆਂ ਤਾਂ ਠੀਕ ਹੈ, ਸਪਰੇਅ ਆਪਾਂ ਕਰਨੀ ਨਹੀਂ।
ਸਵਾਗਤ ਆਪਣੇ YouTube channel ਦੇ ਉੱਤੇ, PENDU PANJAB ਦੇ ਉੱਤੇ। ਅੱਜ ਆਪਾਂ ਪਿੰਡ ਪਹੁੰਚੇ ਹੋਏ ਆ ਤੇ ਅੱਜ ਆਪਾਂ ਤੁਹਾਨੂੰ ਸਬਜ਼ੀ ਚੈੱਕ ਕਰਵਾਵਾਂਗੇ। ਸਬਜ਼ੀ ਦੇਖਣ ਲਈ ਤੁਸੀਂ ਰੈਡੀ ਹੋ ਜੋ। ਵੰਨ ਸਵੰਨੀਆਂ ਸਬਜ਼ੀਆਂ ਆਪਾਂ ਜਿਹੜੀਆਂ ਲਾਈਆਂ ਹੋਈਆਂ। ਥੋੜ੍ਹਾ ਜਿਹਾ ਕੈਮਰਾ ਸੈੱਟ ਕਰ ਲੈ ਯਾਰ, ਮੈਂ ਤਾਂ ਦਿੱਕਤ ਬੜੀ ਆਉਂਦੀ ਆ। ਲੈ ਬਈ, ਹੁਣ ਦੇਖੋ ਸਹੀ ਆ, ਕਰੋ ਕਮੈਂਟ ਫਿਰ ਦਿਖਾਉਣੇ ਆ ਤੁਹਾਨੂੰ ਆਪਾਂ ਸਬਜ਼ੀ। ਕਈ ਵੀਰਾਂ ਦੇ ਹੋਣਗੇ ਬਾਈ ਤੁਸੀਂ ਸਬਜ਼ੀਆਂ ਦੇ ਬਲੌਗ ਜ਼ਿਆਦਾ ਪਾਉਂਦੇ ਆ, ਕਿਉਂਕਿ ਆਪਣਾ ਕਿੱਤਾ ਹੀ ਖੇਤੀਬਾੜੀ ਵਾਲਾ, ਆਪਾਂ ਸਬਜ਼ੀ ਦਿਖਾਉਂਦੇ ਰਹਿੰਦੇ ਆ। ਆਜੋ ਤੁਹਾਨੂੰ ਦਿਖਾਉਣੇ ਆ, ਚੈੱਕ ਕਰਵਾਉਣੇ ਆ ਸਬਜ਼ੀ। ਜੁੜੇ ਰਹੋ ਸਾਡੇ ਚੈਨਲ ਦੇ ਨਾਲ, PENDU PANJAB ਦੇ ਨਾਲ। ਬਰਾੜ ਸਾਹਿਬ ਲੱਗੇ ਪਏ ਨੇ ਉੱਧਰ ਵੱਲਾਂ ਲਾਉਣ। ਵੱਲਾਂ ਆਪਾਂ ਲਾ ਰਹੇ ਆ ਕੱਦੂਆਂ ਦੀਆਂ। ਹੋਰ ਕਾਹਦੀ ਵੱਲ ਹੈ?
ਹੋਰ ਹੀ।
ਤੋਰੀ ਦੀ। ਇਹ ਡੂੰਘਾਈ ਜਿਹੜੀ ਹੁੰਦੀ ਹੈ, ਇਹ ਆਪਾਂ ਨੂੰ ਕਿੰਨੀ ਕੁ ਰੱਖਣੀ ਚਾਹੀਦੀ ਹੈ ਬਾਈ ਜੀ?
ਆਪਦੇ ਹਿਸਾਬ ਨਾਲ ਹੀ, ਬਾਹਲਾ ਪਾਣੀ ਵੀ ਨਾ ਪਵੇ, ਕਿਤੇ ਵੱਲ ਮੱਚ ਵੀ ਜਾਵੇ।
ਠੀਕ ਹੈ ਜੀ।
ਬਸ ਨਾਰਮਲ ਜਿਹੀ ਡੂੰਘਾਈ।
ਇਹਦਾ ਟਾਈਮ ਕੀ ਹੁੰਦਾ ਹੈ, ਟਾਈਮ ਪੀਰੀਅਡ ਕੀ ਇਹਦਾ ਵੀ ਆਪਣਾ ਸਬਜ਼ੀ ਕੱਦੂ ਦੀ ਤੇ ਤੋਰੀ ਦਾ ਲਾਉਣ ਦਾ, ਵੱਲਾਂ ਦਾ?
ਟਾਈਮ ਪੀਰੀਅਡ ਜੀ ਇਹ ਮਾਰਚ ਚ ਬੰਦਾ ਐਂਡੇ ਤੇ ਲਾ ਲੇ, ਆਪਾਂ ਤਾਂ ਪਹਿਲਾਂ ਲਾ ਰਹੇ ਹਾਂ। ਉਦੋਂ ਬੱਲਾਂ ਮੱਚਦੀਆਂ ਨਹੀਂ ਹੁੰਦੀਆਂ, ਹੁਣ ਬੱਲਾਂ ਦਾ ਮੱਚਣ ਦਾ ਡਰ ਹੈ।
ਜੀ। ਬਾਕੀ ਮੌਸਮ ਅੱਜ ਪੂਰਾ ਠੰਡਾ ਹੈ। ਕੱਲ
ਬਾਕੀ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਆਹ ਬੱਲਾਂ ਆਪਾਂ ਪਹਿਲਾਂ ਲਾਈਆਂ ਸੀਗੀਆਂ, ਆਹ ਇਹਨੂੰ ਮੱਛਰ ਜਿਹਾ ਪੈ ਗਿਆ ਆ, ਚੈੱਕ ਕਰ ਸਕਦੇ ਹੋ। ਉਹਨਾਂ ਨੂੰ ਵੀ ਹੈਗਾ। ਇਹਦੇ ਉੱਤੇ ਆਪਾਂ ਦੋਸਤੋ ਇਹ ਤੋਂ ਬਾਅਦ ਛਿੜਕਾਂਗੇ ਲੱਸੀ।
ਆਪਾਂ ਜੀ ਸਾਰੀ ਸਬਜ਼ੀ ਆਰਗੈਨਿਕ ਕਰਦੇ ਹਾਂ।
ਸਪਰੇਅ ਆਪਾਂ ਕਰਨੀ ਨਹੀਂ, ਇਹ ਤੋਂ ਬਾਅਦ ਛਿੜਕਣੀ ਤੇ ਆਪਾਂ ਲੱਸੀ। ਹੋ ਗਈਆਂ ਤਾਂ ਠੀਕ ਹੈ, ਨਹੀਂ ਹੋਈਆਂ ਤਾਂ ਠੀਕ ਹੈ, ਸਪਰੇਅ ਆਪਾਂ ਕਰਨੀ ਨਹੀਂ।
ਲੱਸੀ ਵਾਲਾ ਤਰੀਕਾ ਬਹੁਤ ਵਧੀਆ ਹੈ। ਲੱਸੀ ਦਾ ਛਿੜਕਾਅ ਕਰ ਦੋ, ਬਹੁਤ ਵਧੀਆ ਰਹਿੰਦੀ ਹੈ। ਬਾਕੀ ਲੱਸੀ ਨਾਲ ਗਰੋਥ ਵੀ ਹੁੰਦੀ ਹੈ ਵੱਲਾਂ ਦੀ। ਲਓ ਵੀ ਦੋਸਤੋ, ਚੈੱਕ ਕਰਵਾਉਣੇ ਆ ਤੁਹਾਨੂੰ ਆਪਾਂ ਸਬਜ਼ੀ। ਵਰਿੰਦਰ ਜੀ ਆਪਾਂ ਨੂੰ ਦੱਸਣਗੇ ਸਬਜ਼ੀ ਦਾ ਕੀ ਕੰਡੀਸ਼ਨ ਹੈ ਤੇ ਚੈੱਕ ਕਰੋ।
ਲਓ ਵੀ ਦੋਸਤੋ, ਇਹ ਆਪਾਂ ਲਾਈ ਸੀਗੀ ਮੂਲੀ ਪਛੇਤੀ। ਜੇ ਗੱਲ ਕਰਕੇ ਆਪਾਂ ਇਹਦੀ ਸਾਈਜ਼ ਦੀ, ਸਾਈਜ਼ ਚੈੱਕ ਕਰ ਸਕਦੇ ਦੋਸਤੋ, ਬਹੁਤ ਹੀ ਵਧੀਆ ਮੂਲੀ ਹੈ, ਆਰਗੈਨਿਕ ਬਿਲਕੁਲ। ਤੇ ਇਹ ਹੁਣ ਤੁਹਾਨੂੰ ਪਤਾ ਦਾਲ ਤਾਂ ਕੋਈ ਖਾਂਦਾ ਨਹੀਂ, ਹੋ ਚੁੱਕੀ ਹੈ ਛੇਤੀ, ਲੇਟ ਹੋ ਚੁੱਕੀ ਹੈ, ਤੇ ਇਹ ਪਰੌਂਠਿਆਂ ਹੀ ਚੱਲਣੀ ਹੈ ਦੋਸਤੋ। ਤੇ ਜੇ ਗੱਲ ਕਰੀਏ ਆਪਾਂ ਗੋਭੀ ਦੀ,
ਇਹ ਫਿਰ ਜੀ ਮੂਲੀ ਵਾਲੇ ਪਰੌਂਠੇ ਚੱਲਣਗੇ?
ਮੂਲੀ ਵਾਲਾ ਪਰੌਂਠਾ 15 ਦਾ ਜੀ।
ਠੀਕ ਹੈ ਜੀ।
ਉਹ ਤੁਸੀਂ ਵੀਡੀਓ ਦੇਖੀ ਹੋਣੀ, ਖਾਸੀ ਪੁਰਾਣੀ ਵੀਡੀਓ ਆ। ਤੇ ਜੇ ਗੱਲ ਕਰੀਏ ਆਪਾਂ ਗੋਭੀ ਦੀ, ਗੋਭੀ ਹੈਗੀ ਆਪਣੀ ਬਾਉਂਡਰੀ ਕੀਤੀ ਹੋਈ ਹੈ ਸਾਰੇ ਆਪਾਂ ਸਬਜ਼ੀ ਵਾਲੇ ਕਿਆਰੀਆਂ ਦੀ।
ਠੀਕ ਹੈ ਜੀ, ਠੀਕ ਹੈ।
ਇੱਧਰ ਆ ਕੇ ਕੈਮਰਾਮੈਨ ਸਾਹਿਬ ਨੂੰ ਮੈਂ ਕਹੂੰਗਾ ਗਾਂਹ ਆ ਕੇ ਚੈੱਕ ਕਰਾਉਣ। ਇਹ ਵਿਚਾਲੇ ਆਪਾਂ ਲਾ ਰੱਖਿਆ ਚੱਪਣ ਕੱਦੂ, ਜਿਹਨੂੰ ਕਹਿੰਦੇ ਆਪਾਂ ਟਿੰਡੇ, ਉਹਦੀ ਬਾਉਂਡਰੀ ਆਪਾਂ ਦੇਖੋ ਕਿੱਡੀ ਸੋਹਣੀ ਲੱਗ ਰਹੀ ਹੈ ਇਸ ਵੇਲੇ ਗੋਭੀ ਆਪਣੀ ਖੜੀ।
ਠੀਕ ਹੈ ਜੀ।
ਤੇ ਆ ਚੱਪਣ ਕੱਦੂ ਚੈੱਕ ਕਰਾਉਣ ਕੈਮਰਾਮੈਨ ਨੂੰ ਮੈਂ ਬੇਨਤੀ ਕਰਦਾ ਹਾਂ। ਫਲ ਲੱਗਿਆ ਹੈ ਦੋਸਤੋ ਚੱਪਣ ਕੱਦੂ ਨੂੰ।
ਬਹੁਤ ਹੀ ਵਧੀਆ ਆਰਗੈਨਿਕ ਹੈ ਜਮਾਂ।
ਇਹ ਨਿੱਕੇ ਨਿੱਕੇ ਚੱਪਣ ਕੱਦੂ ਵੀ ਲੱਗਿਆ ਹੈ ਦੋਸਤੋ, ਕਰੋ ਚੈੱਕ ਇੱਥੇ।
ਤੇ ਠੀਕ ਹੈ ਜੀ।
ਠੀਕ ਹੈ ਜੀ। ਤੇ ਇੱਧਰ ਆਪਣੇ ਟਮਾਟਰਾਂ ਨੇ ਵੀ ਪੂਰਾ ਫਲ ਚੱਕ ਲਿਆ। ਆ ਚੈੱਕ ਕਰੋ ਦੋਸਤੋ, ਇਹ ਆਪਾਂ ਦੋ ਬੰਨੇ ਦੇ ਟਮਾਟਰ ਲਾਏ ਸੀਗੇ। ਆਹ ਵੇਲ ਵਾਲੇ ਦੋਸਤੋ, ਉਹ ਬੂਝੇ ਵਾਲੇ ਟਮਾਟਰ ਹੈ। ਤੇ ਜਿਹੜੀ ਮਿਰਚ ਹੈ, ਇਹ ਆਪਾਂ ਐਤਕੀ ਮਿਰਚ 'ਚ ਨਾ ਕਾਮਯਾਬ ਹੋ ਚੁੱਕੇ ਆ। ਮਿਰਚ ਆਪਣੀ ਰਹਿ ਗਈ ਨਰਮ, ਕਿਉਂਕਿ ਪੱਠੇ ਆਪਣੇ ਤੋਂ ਟਾਈਮ ਤੇ ਕੱਢੇ ਨਹੀਂ ਗਏ, ਕੰਮ ਕਾਰ ਆਪਾਂ ਹੋਰ ਕਰਦੇ ਸੀਗੇ। ਤੇ ਜਿਹੜੇ ਗੰਢੇ ਆ ਦੋਸਤੋ, ਇਹ ਜਿੱਦਣ ਨੂੰ ਆਪਾਂ ਕਣਕ ਨੂੰ ਵਾਢਾ ਲਾਉਣਾ ਅਪ੍ਰੈਲ 'ਚ, ਉਹਦੇ ਨੂੰ ਗੰਢੇ ਪੂਰੇ ਦੋਸਤੋ ਚਟਨੀ ਵਾਲੇ ਬਣ ਜਾਣੇ ਆ।
ਨਹੀਂ, ਇਹ ਬਈ ਚਟਨੀ ਵਾਲੇ ਗੰਢੇ ਆ।
ਇਹ ਆਪਾਂ ਪਕਾਵੇਂ ਵੀ ਰੱਖ ਸਕਦੇ ਹਾਂ ਚਟਨੀ, ਅਸ ਤੁਹਾਨੂੰ ਪਤਾ ਟਾਈਮ ਨਾਲ ਨਿਬੜ ਜਾਂਦੇ ਆ। ਇਦੋਂ ਆਪਾਂ ਕੋਈ ਹੋਰ ਸਬਜ਼ੀ ਲਾ ਦਾਂਗੇ, ਗੁਆਰਾ ਵਗੈਰਾ।
ਠੀਕ।
ਤੇ ਇਦੋਂ ਬਾਅਦ ਆਪਣੇ ਚੀਕੂ ਚੈੱਕ ਕਰਾ ਸਕਦੇ ਦੋਸਤੋ ਤੁਸੀਂ।
ਚੀਕੂ ਤਾਂ ਵੇਖੀ ਆ ਬਾਈਆਂ ਨੇ ਬਲੌਗ 'ਚ।
ਤੇ ਜਿਹੜੀ ਸੀਗੀ ਆਪਣੀ ਅੰਗੂਰਾਂ ਦੀ ਵੇਲ ਦੋਸਤੋ, ਉਹ ਦੁਬਾਰਾ ਫੁੱਟਿਆ ਹੀ ਹੈ, ਪੱਤੇ ਇਹਦੇ ਝੜ ਗਏ ਸੀਗੇ। ਆਹ ਚੈੱਕ ਕਰ ਸਕਦੇ ਦੋਸਤੋ, ਇਹ ਦੁਬਾਰਾ ਫੁੱਟਦੀ ਆਉਂਦੀ ਹੈ। ਆਹ ਦੇਖੋ, ਐਤਕੀ ਸਾਨੂੰ ਪੂਰਾ ਭਰੋਸਾ ਇਸ ਵੇਲ ਤੇ, ਐਤਕੀ ਸਾਨੂੰ ਪੱਕਾ ਇਹ ਅੰਗੂਰ ਖਵਾਊਗੀ।
ਠੀਕ ਹੈ ਜੀ।
ਆਹ ਦੇਖੋ ਦੋਸਤੋ, ਸਾਰੇ ਕਿਤੇ ਫੁੱਟਦੀ ਆਉਂਦੀ ਹੈ ਇਹ। ਚੀਕੂ ਵਗੈਰਾ ਚੈੱਕ ਕਰ ਸਕਦੇ ਦੋਸਤੋ।
ਇਹ ਫਿਰ ਫਲ ਫਰੂਟ ਵੀ ਆਪਣੇ ਆਰਗੈਨਿਕ ਹੈ ਜੀ?
ਹਾਂਜੀ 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 ਬਾਈ ਜੀ, ਜ਼ਰੂਰ ਆਰਗੈਨਿਕ ਹੈ ਜੀ ਜਮਾਂ। ਬਾਕੀ ਐਤਕੀ ਆਪਾਂ ਬੂਝੇ ਹੋਰ ਵੀ ਲਾਏ ਵੀ ਹੈ ਤੇ ਹੋਰ।
ਕਈ ਵੀਰਾਂ ਨੇ ਕਮੈਂਟ 'ਚ ਵੀ ਪੁੱਛਿਆ ਸੀਗਾ ਵੀ ਆਪਣਾ ਚੀਕੂ ਵਾਲੇ ਬੂਟੇ ਦੀ ਉਮਰ ਕਿੰਨੀ ਹੈ। ਇੱਕ ਲਗਭਗ 6 ਸਾਲਾਂ ਦੇ ਗੇੜ 'ਚ ਹੋ ਗਿਆ ਤੇ ਇਹਨੇ ਫਲ ਵੀ 5 ਸਾਲਾਂ ਦਾ ਮਤਲਬ ਗੇੜ 'ਚ ਦੇ ਦਿੱਤਾ ਸੀਗਾ ਫਲ, ਤੇ ਗਰੋਥ ਬਹੁਤ ਵਧੀਆ ਹੋਈ ਹੈ ਚੀਕੂ ਦੀ। ਚੀਕੂ ਬਹੁਤ ਜ਼ਿਆਦਾ ਲੱਗਦਾ ਇੱਥੇ ਫਲ।
ਤੇ ਬਾਕੀ ਦੋਸਤੋ ਉਧਰ ਆਪਣੇ ਕਿੰਨੂਆਂ ਨੂੰ ਵੀ ਫਲ ਲੱਗਿਆ ਆ। ਤੇ ਇੱਧਰ ਆਪਾਂ ਐਤਕੀ ਦੋਸਤੋ ਬੂਝੇ ਹੋਰ ਵੀ ਲਿਆਂਦੇ ਨਵੇਂ, ਤੇ ਨਵੇਂ ਲਿਆਉਣੇ ਵੀ ਆ, ਕੁਛ ਲਾ ਵੀ ਰੱਖਿਆ ਉਧਰਲੇ ਪਾਸੇ ਆਪਾਂ ਬਾਉਂਡਰੀ ਤੇ।
ਪਪੀਤਿਆਂ ਦੇ ਬੂਝੇ ਇਸ ਵੇਲੇ ਆਪਣੇ ਪੂਰੇ ਚੱਲ ਪਏ ਆ ਤੇ ਹੋਰ ਵੀ ਬੂਝੇ ਆਪਾਂ ਲਿਆਉਣੇ ਆ ਅਮਰੂਦਾਂ ਦੇ। ਆਹ ਬੂਝੇ ਆਪਣੇ ਬੁੱਢੇ ਹੋ ਚੁੱਕੇ, ਇਹਨਾਂ ਨੂੰ ਫਲ ਨਹੀਂ ਦੇ ਰਹੇ ਆਪਾਂ ਨੂੰ।
ਕਿੰਨਾ ਟਾਈਮ ਹੋ ਗਿਆ ਬਈ ਇਹਨਾਂ ਨੂੰ ਲੱਗਿਆ ਨੂੰ?
ਇਹਨੂੰ ਖਾਸਾ ਟਾਈਮ ਹੋ ਗਿਆ ਜੀ ਲੱਗਿਆ ਨੂੰ। ਤੇ ਇਹਨਾਂ ਦੇ ਵਿਚਾਲੇ ਆਪਾਂ ਅਮਰੂਦਾਂ ਦੇ ਬੂਟੇ ਹੋਰ ਲਾਉਣੇ ਆ।
ਠੀਕ ਹੈ। ਅਨਾਰਾਂ ਦੇ ਬੂਟੇ ਵੀ ਆਪਣੇ ਘਰੇ ਹੀ ਉੱਗ ਰਹੇ ਸੀ, ਇਹ ਕੋਈ ਬੀਜ ਨਹੀਂ ਲਿਆ ਸੀਗਾ, ਬਸ ਇੱਕ।
ਇਹ ਆਪਾਂ ਖੁੰਕ ਕੇ ਲਾਤੀ ਬਾਹਰ।
ਤੇ ਬਹੁਤ ਵਧੀਆ ਅਨਾਰ ਲੱਗਦੇ ਆ, ਦੋ ਬੂਟੇ ਆਪਣੇ ਅਨਾਰਾਂ ਦੇ, ਬਹੁਤ ਵਧੀਆ ਗਰੋਥ ਹੈ ਇਹਨਾਂ ਦੀ।
ਤੇ ਲਓ ਵੀ ਦੋਸਤੋ, ਵੱਲਾਂ ਆਪਾਂ ਦਿੱਤੀਆਂ ਲਾ ਤੇ ਰਹਿ ਗਿਆ ਪਾਣੀ ਪਾਉਣ ਵਾਲਾ, ਆਪਾਂ ਪਾ ਦਿੰਦੇ ਆ। ਤੇ ਹੁਣ ਆਪਾਂ ਬੇਰੀ ਤੇ ਕੰਮ ਕਰਦੇ ਆ, ਬੇਰੀ ਦੀ ਕਰਦੇ ਆ ਕਟਿੰਗ। ਹੁਣ ਆਪਾਂ ਜੁੜੇ ਰਹੋ ਬਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਆ ਇਹਦਾ ਮਾਹੌਲ ਚਾਲ। ਸੰਦੇ ਲਿਆ ਕੇ ਰੱਖੀ ਬੈਠੇ ਆਪਾਂ ਆਰੀ ਛਾਂਗਣ ਵਾਸਤੇ ਤੇ ਪਲਾਸ ਤਾਰਾਂ ਖੋਲ੍ਹਣ ਵਾਸਤੇ। ਆਹ ਜਿਹੜਾ ਥੱਲੇ ਆਪਾਂ ਸਕੰਜਾ ਬਣਾਇਆ ਸੀ ਆ ਘਰੇ, ਗੜਗੜ ਲੱਕੜਾਂ। ਇਹ ਬੇਰੀ ਆਪਣੀ ਲਿਫਦੀ ਸੀਗੀ, ਵਜਨ ਬੇਰਾਂ ਦਾ ਜ਼ਿਆਦਾ ਸੀਗਾ। ਤੇ ਹੁਣ ਤੁਹਾਨੂੰ ਪਤਾ ਬੇਰ ਦੀ ਰੁੱਤ ਜਾ ਚੁੱਕੀ ਹੈ, ਬੇਰੀ ਦਾ ਸੀਜ਼ਨ ਆਫ ਹੋ ਚੁੱਕਿਆ ਦੋਸਤੋ। ਤੇ ਬੇਰੀ ਦੀ ਹੁਣ ਆਪਾਂ ਕਟਿੰਗ ਕਰਦੇ ਹਾਂ। ਜੇ ਆਪਾਂ ਕਟਿੰਗ ਨਾ ਕੀਤੀ ਤੇ ਇਹਨੇ ਗਾਂਹ ਨੂੰ ਫਲ ਨਹੀਂ ਦੇਣਾ ਆਪਾਂ ਨੂੰ ਚੱਜ ਨਾਲ। ਤੇ ਆਪਣੇ ਨਾਰਾਂ ਨੂੰ ਫਲ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲੱਗਿਆ। ਤੇ ਪਹਿਲਾਂ ਆਪਾਂ ਸਕੰਜਾ ਥੱਲੋਂ ਲੱਕੜਾਂ ਕੱਢਦੇ ਹਾਂ। ਲਓ ਵੀ ਦੋਸਤੋ, ਲੱਕੜਾਂ ਦਿੱਤੀਆਂ ਖੋਲ, ਇੱਕ ਅੱਧੀ ਰਹਿ ਗਈ ਉਹ। ਯਾਰ ਮੈਨੂੰ ਕਵਾਂਗੇ ਨੇੜੇ ਲਿਆ ਕੇ ਦਿਖਾ ਤਾ ਇਹ ਬਾਹਰ ਜਾਂਦੀ ਐ,
ਇੰਨੀ ਨੇੜੇ ਕਬੱਡੀ ਨਾ ਏ ਯਾਰ, ਇੰਨੀ ਨੇੜੋਂ ਨਾ ਵੱਢ।
ਇਹ ਇੱਧਰ ਜਾਂਦੀ ਤਾਂ ਆ। ਲੱਕੜ ਫੜੀ ਚੀਰਨਾ ਪਾੜ ਜੱਗੋ।
ਨਹੀਂ
ਲਓ ਵੀ ਦੋਸਤੋ, ਕਰਦੇ ਆਂ ਬੇਰੀ ਦੀ ਕਟਿੰਗ। ਕੰਮ ਪੂਰਾ ਜੋਰਾਂ ਸ਼ੋਰਾਂ ਤੇ ਹੈ ਨਾ। ਹਾਂ ਪਟਣਾ ਹੱਥ ਪਟਣਾ ਹੀ ਰਹਿਣ ਦੇ।
ਇੱਧਰ ਸਾਡੇ ਚਾਚਾ ਜੀ ਫਿਰਦੇ ਨੇ।
ਲਓ ਵੀ, ਬੇਰੀ ਚੈੱਕ ਕਰੋ ਹੁਣ ਆਪਣੀ। ਕਟਿੰਗ ਇਹਦੀ ਆਪਾਂ ਕਰਤੀ ਆ।
ਇਹ ਯਾਰ ਰੱਸੇ ਢੇੜਨ ਵਾਲੇ ਆ, ਆ ਦੇਖਿਓ।
ਹਾਂ, ਰੱਸੇ ਖੋਲ੍ਹਣ। ਲਓ ਵੀ ਦੋਸਤੋ, ਬੂੰਦਾਬਾਂਦੀ ਹੋ ਰਹੀ ਹੈ ਤੇ ਲੱਕੜਾਂ ਪੱਟ ਕੇ ਇੱਥੇ ਹੀ ਕਰਦੇ ਆਪਾਂ ਬਲੌਗ the and. ਮਿਲਦੇ ਹਾਂ ਕਿਸੇ ਹੋਰ ਬਲੌਗ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।